ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਇੱਕ ਐਸੀ ਚੀਜ਼ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣੀ ਹੈ ਤੇ ਸਾਰਾ ਸਾਲ ਤੁਹਾਡਾ ਪਰਸ ਹਮੇਸ਼ਾ ਪੈਸਿਆਂ ਦੇ ਨਾਲ ਭਰਿਆ ਰਹੇਗਾ, ਕਦੇ ਵੀ ਤੁਹਾਡਾ ਪਰਸ ਖਾਲੀ ਨਹੀਂ ਰਹੇਗਾ। ਡੈਬਿਟ ਕਾਰਡ, ਕ੍ਰੈਡਿਟ ਕਾਰਡ ਸਭ ਭਰੇ ਰਹਿਣਗੇ। ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਉਹਦੇ ਕੋਲ ਇੰਨਾ ਪੈਸਾ ਹੋਵੇ ਕਿ ਉਹ ਆਪਣੀ ਹਰ ਇੱਛਾ ਪੂਰੀ ਕਰ ਸਕੇ। ਇੰਨਾ ਜ਼ਿਆਦਾ ਵੀ ਨਹੀਂ ਤਾਂ ਘੱਟ ਤੋਂ ਘੱਟ ਇੰਨਾ ਤਾਂ ਪੈਸਾ ਹੋਵੇ ਕਿ ਉਸ ਨੂੰ ਕਿਸੇ ਚੀਜ਼ ਦੇ ਲਈ ਤਰਸਣਾ ਨਾ ਪਵੇ, ਜੋ ਉਹਦਾ ਮਨ ਕਰੇ ਉਹ ਝੱਟ ਹੀ ਖਰੀਦ ਸਕੇ। ਕਈ ਲੋਕ ਐਸੇ ਹਨ ਜਿਹੜੇ ਸਵੇਰੇ ਉੱਠਦੇ ਹਨ, ਉਹਨਾਂ ਦਾ ਪਰਸ ਪੈਸਿਆਂ ਦੇ ਨਾਲ ਭਰਿਆ ਹੁੰਦਾ ਹੈ, ਪਰ ਰਾਤ ਹੁੰਦੇ ਤੱਕ ਪੂਰਾ ਪੈਸਾ ਉਹਨਾਂ ਦਾ ਖਤਮ ਹੋ ਜਾਂਦਾ ਹੈ ਤੇ ਉਹਨਾਂ ਦੇ ਕੋਲ ਥੋੜ੍ਹੇ ਹੀ ਸਿੱਕੇ ਬਚ ਜਾਂਦੇ ਹਨ ਤੇ ਪੈਸਾ ਬਹੁਤ ਹੁੰਦਾ ਹੈ ਪਰ ਟਿਕਦਾ ਨਹੀਂ ਹੈ। ਇਹਨਾਂ ਸਾਰੀਆਂ ਹੀ ਪ੍ਰੋਬਲਮ ਦਾ ਹੱਲ ਲੈ ਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਆਏ ਹਾਂ। ਸਾਧ ਸੰਗਤ ਜੀ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਹਨ ਜੇ ਤੁਸੀਂ ਅੱਗੇ ਪਿੱਛੇ ਕਰਕੇ ਦੇਖਦੇ ਹੋ ਤਾਂ ਉਹ ਮਿਸ ਹੋ ਜਾਂਦੀਆਂ ਹਨ। ਵੀਡੀਓ ਨੂੰ ਪੂਰਾ ਜ਼ਰੂਰ ਸੁਣੋ, ਵੀਡੀਓ ਨੂੰ ਸਕਿੱਪ ਕਰਕੇ ਬਿਲਕੁਲ ਵੀ ਨਹੀਂ ਦੇਖਣਾ ਤਾਂ ਸੰਗਤ ਜੀ, ਨਹੀਂ ਤਾਂ ਤੁਸੀਂ ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਸ ਜਾਣਕਾਰੀ ਤੋਂ ਵਾਂਝੇ ਰਹਿ ਜਾਓਗੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਐਸੀਆਂ ਕਿਹੜੀਆਂ 9 ਚੀਜ਼ਾਂ ਹਨ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਰੱਖਣੀਆਂ ਹਨ? ਉਹਨਾਂ ਦੇ ਵਿੱਚੋਂ ਇੱਕ ਚੀਜ਼, ਸਭ ਤੋਂ ਪਹਿਲੀ ਚੀਜ਼ ਹੈ ਚਾਂਦੀ ਦਾ ਸਿੱਕਾ। ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖੋਗੇ ਤਾਂ ਮਾਤਾ ਲਕਸ਼ਮੀ ਦੀ ਇੰਨੀ ਕਿਰਪਾ ਹੋਵੇਗੀ ਤੁਹਾਡੇ ਉੱਤੇ ਕਿ ਤੁਸੀਂ ਸਮਝ ਹੀ ਨਹੀਂ ਪਾਓਗੇ ਕਿ ਪੈਸਾ ਕਿੱਧਰੋਂ ਆ ਰਿਹਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ। ਜੇਕਰ ਤੁਸੀਂ ਚਾਂਦੀ ਦਾ ਸਿੱਕਾ ਤੁਹਾਡੇ ਕੋਲ ਨਹੀਂ ਹੈ ਜਾਂ ਪੈਸਿਆਂ ਦੀ ਕਮੀ ਹੈ, ਤੁਸੀਂ ਨਹੀਂ ਖਰੀਦ ਸਕਦੇ, ਤਾਂ ਆਪਣੇ ਕੋਲ ਘਰ ਦੇ ਵਿੱਚ ਕੋਈ ਵੀ ਗਹਿਣਾ ਚਾਂਦੀ ਦਾ ਹੁੰਦਾ ਹੈ, ਛੋਟਾ ਭਾਵੇਂ ਵੱਡਾ, ਛਾਪ ਜਾਂ ਛੱਲਾ ਜਾਂ ਝਾਂਜਰ, ਭਾਵੇਂ ਨਿੱਕੀ ਜਿਹੀ ਵੀ ਕੋਈ ਵੀ ਚੀਜ਼ ਚਾਂਦੀ ਦੀ ਹੈ, ਉਹ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਸਕਦੇ ਹੋ, ਜਿਸ ਨੂੰ ਰੱਖਣ ਦੇ ਨਾਲ ਤੁਹਾਡੇ ਪਰਸ ਦੇ ਵਿੱਚ ਪੈਸਾ ਚੁੰਬਕ ਦੀ ਤਰ੍ਹਾਂ ਖਿੱਚਿਆ ਚੱਲਿਆ ਆਵੇਗਾ। ਦੂਸਰੀ ਚੀਜ਼ ਹੈ ਪਿੱਪਲ ਦਾ ਪੱਤਾ। ਪਿੱਪਲ ਦੇ ਪੱਤੇ ਨੂੰ, ਤੁਲਸੀ ਦੇ ਪੱਤੇ ਨੂੰ ਸ਼ਾਸਤਰ ਦੇ ਅਨੁਸਾਰ ਬੜਾ ਹੀ ਪਵਿੱਤਰ ਮੰਨਿਆ ਜਾਂਦਾ ਹੈ।
ਪਿੱਪਲ ਦੇ ਦਰਖਤ ਦਾ ਮਤਲਬ ਜਿਹੜਾ ਪੈਸਾ ਹੁੰਦਾ ਹੈ ਉਸ ਨੂੰ ਖਿੱਚਣ ਦਾ ਉਹਦੇ ਵਿੱਚ ਸ਼ਕਤੀ ਹੁੰਦੀ ਹੈ। ਪਿੱਪਲ ਦੇ ਪੱਤਿਆਂ ਨੂੰ ਪੈਸਿਆਂ ਦਾ ਪ੍ਰਤੀਕ ਮੰਨਿਆ ਗਿਆ ਹੈ। ਇਸ ਕਰਕੇ ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਪਿੱਪਲ ਦਾ ਪੱਤਾ ਰੱਖੋਗੇ, ਜੇਕਰ ਤੁਸੀਂ ਇਹ ਪੱਤਾ ਆਪਣੇ ਪਰਸ ਵਿੱਚ ਪੈਸਿਆਂ ਦੇ ਨਾਲ ਰੱਖੋਗੇ ਤਾਂ ਤੁਹਾਨੂੰ ਕਦੇ ਵੀ ਪੈਸਿਆਂ ਦੀ ਜ਼ਰੂਰਤ ਨਹੀਂ ਪਵੇਗੀ, ਤਾਂ ਤੁਹਾਨੂੰ ਆਰਥਿਕ ਸਥਿਤੀ ਦਾ ਸਾਹਮਣਾ ਕਰਨਾ ਹੀ ਪਵੇਗਾ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣੇ ਪੈਣਗੇ। ਤੇ ਹੁਣ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਇਹ ਇੱਕ ਤਰ੍ਹਾਂ ਦਾ ਟੋਟਕਾ ਵੀ ਹੈ। ਇਹਦੇ ਵਿੱਚ ਤੁਹਾਨੂੰ ਕੀ ਜ਼ਰੂਰਤ ਹੈ ਕਿ ਇੱਕ ਲਾਲ ਕਾਗਜ਼ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ, ਜੋ ਤੁਸੀਂ ਉਹਦੇ ਉੱਤੇ ਤੁਸੀਂ ਆਪਣੀ ਜਿਹੜੀ ਇੱਛਾ ਹੈ, ਜਿਹੜੀ ਮਨੋਕਾਮਨਾ ਹੈ, ਉਹਨੂੰ ਤੁਸੀਂ ਲਿਖ ਲੈਣਾ ਹੈ। ਤੁਸੀਂ ਉਹਨੂੰ ਆਪਣੇ ਪਰਸ ਦੇ ਵਿੱਚ ਫੋਲਡ ਕਰਕੇ ਰੱਖ ਲੈਣਾ ਹੈ। ਇੰਜ ਕਰਨ ਦੇ ਨਾਲ ਜਿਹੜੀ ਵੀ ਇੱਛਾ ਹੈ, ਮਨੋਕਾਮਨਾ ਹੈ, ਉਹ ਪੂਰੀ ਹੁੰਦੀ ਹੈ। ਪਰਸ ਜਿਹੜਾ ਤੁਹਾਡਾ ਹੈ ਲਾਲ, ਪਰਸ ਤੁਹਾਡਾ ਜਿਹੜਾ ਹੈ ਲਾਲ ਰੰਗ ਹੈ, ਲਾਲ ਰੰਗ ਦਾ ਹੈ ਤਾਂ ਉਹ ਇੱਕ ਸ਼ੁਭ ਰੰਗ ਹੈ, ਪੈਸੇ ਨੂੰ ਆਕਰਸ਼ਿਤ ਕਰਦਾ ਹੈ। ਤੁਹਾਡਾ ਜੋ ਪਰਸ ਹੈ ਹਮੇਸ਼ਾ ਪੈਸਿਆਂ ਦੇ ਨਾਲ ਭਰਿਆ ਰਹੇਗਾ। ਤੇ ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ, ਜਿਸ ਦੇ ਵਿੱਚ ਤੁਸੀਂ ਕੀ ਲੈਣਾ ਹੈ ਕਿ ਥੋੜ੍ਹੇ ਜਿਹੇ ਚਾਵਲ ਅਨਾਜ ਲੈਣੇ ਹਨ। ਅਨਾਜ ਨੂੰ ਧਨ ਦਾ ਦਰਜਾ ਦਿੱਤਾ ਗਿਆ ਹੈ। ਤੁਸੀਂ ਥੋੜ੍ਹੇ ਜਿਹੇ ਚਾਵਲ ਆਪਣੇ ਪਰਸ ਦੇ ਵਿੱਚ ਪਾ ਲੈਣੇ ਹਨ। ਇਸ ਦੇ ਨਾਲ ਜਿਹੜਾ ਵੀ ਤੁਹਾਡਾ ਅਣਚਾਹਾ ਖਰਚਾ ਹੈ ਉਹ ਬਹੁਤ ਘੱਟ ਹੋ ਜਾਵੇਗਾ ਤੇ ਜਦੋਂ ਖਰਚ ਘੱਟ ਹੋ ਜਾਵੇਗਾ ਤਾਂ ਪੈਸਾ। ਤੇ ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ, ਜਿਸ ਦੇ ਵਿੱਚ ਤੁਸੀਂ ਕੀ ਲੈਣਾ ਹੈ, ਥੋੜ੍ਹੇ ਜਿਹੇ ਚਾਵਲ, ਅਨਾਜ ਨੂੰ ਧਨ ਦਾ ਦਰਜਾ ਦਿੱਤਾ ਗਿਆ ਹੈ। ਤੁਸੀਂ ਥੋੜ੍ਹੇ ਜਿਹੇ ਚਾਵਲ ਆਪਣੇ ਪਰਸ ਦੇ ਵਿੱਚ ਪਾ ਲੈਣੇ ਹਨ। ਇਸ ਨਾਲ ਜਿਹੜਾ ਵੀ ਤੁਹਾਡਾ ਅਣਚਾਹਾ ਖਰਚਾ ਹੈ ਉਹ ਬਹੁਤ ਘੱਟ ਜਾਵੇਗਾ ਤੇ ਜਦੋਂ ਖਰਚ ਘੱਟ ਹੋਣਗੇ ਤਾਂ ਪੈਸਾ ਆਪਣੇ ਆਪ ਹੀ ਤੁਹਾਡੇ ਪਰਸ ਵਿੱਚ ਆਵੇਗਾ, ਕਿਉਂਕਿ ਚਾਵਲਾਂ ਨੂੰ ਮਾਂ ਲਕਸ਼ਮੀ ਜੀ ਦਾ ਸਰੂਪ ਮੰਨਿਆ ਜਾਂਦਾ ਹੈ। ਹੁਣ ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਤੁਸੀਂ ਲੈਣਾ ਹੈ ਇੱਕ ਛੋਟਾ ਜਿਹਾ ਸੀਸਾ। ਤੁਸੀਂ ਘਰ ਦੇ ਵਿੱਚ ਜਦੋਂ ਦੇਖੋਗੇ ਲੇਡੀਜ਼ ਕੋਲ ਸ਼ੀਸ਼ਾ ਹੁੰਦਾ ਹੈ ਛੋਟਾ ਛੋਟਾ ਜਿਹਾ ਸ਼ੀਸ਼ੇ ਦਾ ਟੁਕੜਾ ਚਾਹੇ ਲੈ ਲਓ, ਤੁਸੀਂ ਉਸ ਨੂੰ ਆਪਣੀ ਪਰਸ ਦੇ ਵਿੱਚ ਰੱਖ ਸਕਦੇ ਹੋ। ਬਿਲਕੁਲ ਛੋਟਾ ਜਿਹਾ ਸ਼ੀਸ਼ਾ ਲੈਣਾ ਹੈ, ਜਿਸ ਦੇ ਨਾਲ ਤੁਹਾਡੇ ਹੱਥ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਚਾਹੋ ਤਾਂ ਇਹ ਛੋਟਾ ਸੀਸਾ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਤੁਸੀਂ ਆਪਣੇ ਪਰਸ ਵਿੱਚ ਛੋਟੇ ਜਿਹੇ ਸ਼ੀਸ਼ੇ ਨੂੰ ਰੱਖ ਲੈਣਾ ਹੈ। ਇਹ ਵੀ ਧਨ ਨੂੰ ਆਕਰਸ਼ਿਤ ਕਰਨ ਵਾਲਾ ਮੰਨਿਆ ਗਿਆ ਹੈ। ਇਹ ਬੜਾ ਹੀ ਕਾਰਗਰ ਟੋਟਕਾ ਹੈ, ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਸੀਸਾ ਰੱਖ ਲਿਆ ਤਾਂ ਧਨ ਸੰਬੰਧੀ ਤੁਹਾਡੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਤੇ ਤੁਹਾਡਾ ਜੋ ਪਰਸ ਹੈ ਹਮੇਸ਼ਾ ਪੈਸਿਆਂ ਦੇ ਨਾਲ ਭਰਿਆ ਰਹੇਗਾ।
ਅਗਲੀ ਚੀਜ਼ ਹੈ ਕੌੜੀਆਂ। ਤੁਸੀਂ ਦੇਖੋ, ਤੁਹਾਨੂੰ ਕਿਸੇ ਵੀ ਜਿਹੜੇ ਗਿਫਟ ਸ਼ਾਪ ਹੁੰਦੇ ਹਨ, ਉਸ ਦੁਕਾਨ 'ਤੇ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੀਆਂ। ਇਹ ਕੌੜੀਆਂ ਆਪਣੀ ਪਰਸ ਦੇ ਵਿੱਚ 2, 3, 4 ਦਿਨ ਰੱਖਣੀਆਂ ਹਨ। ਇਹ ਕੌੜੀਆਂ ਤੁਸੀਂ 2 ਤੋਂ 4 ਰੱਖ ਕੇ ਉਸੇ ਨਾਲ ਮਾਤਾ ਲਕਸ਼ਮੀ ਬਹੁਤ ਪ੍ਰਸੰਨ ਹੁੰਦੀ ਹੈ, ਤੁਹਾਡੇ ਘਰ ਵਿੱਚ ਧਨ ਦੀ ਵਰਖਾ ਹੁੰਦੀ ਹੈ। ਸੱਤਵਾਂ ਹੈ ਰੁਦਕਸ਼। ਤੁਹਾਨੂੰ ਮਾਰਕੀਟ ਤੋਂ ਆਸਾਨੀ ਨਾਲ ਮਿਲ ਜਾਵੇਗਾ। ਤੁਸੀਂ ਇਸ ਨੂੰ ਔਨਲਾਈਨ ਵੀ ਮੰਗਵਾ ਸਕਦੇ ਹੋ। ਤੁਹਾਡੇ ਘਰ ਵਿੱਚ ਧਨ ਦੀ ਵਰਿੱਧੀ ਹੋਵੇਗੀ। ਅਗਲੀ ਚੀਜ਼ ਹੈ ਜੀ, ਵੱਡੇ ਬਜ਼ੁਰਗ ਹੁੰਦੇ ਹਨ, ਕਦੇ ਤੁਹਾਨੂੰ ਉਹਨਾਂ ਦੇ ਆਸ਼ੀਰਵਾਦ ਦੇ ਰੂਪ ਦੇ ਵਿੱਚ ਉਹਨਾਂ ਦੇ ਪੁਰਾਣੇ ਜ਼ਮਾਨੇ ਦਾ ਰਹਿੰਦਾ ਹੈ ਕਿ 1 ਰੁਪਏ ਦਾ ਸਿੱਕਾ ਕਦੇ ਤੁਹਾਨੂੰ ਆਸ਼ੀਰਵਾਦ ਦੇ ਤੌਰ 'ਤੇ ਮਿਲਿਆ ਹੋਵੇਗਾ। ਤਾਂ ਇਸ ਤਰ੍ਹਾਂ ਦੇ ਘਰ ਸਾਡੇ ਸਿੱਕੇ ਕਾਫੀ ਹੁੰਦੇ ਹਨ, ਜਾਂ ਤੁਹਾਨੂੰ ਉਹਨਾਂ ਨੇ 1 ਰੁਪਇਆ ਜਾਂ 5 ਰੁਪਏ ਦਿੱਤੇ ਹੋਣ, ਤਾਂ ਉਹ ਜਿਹੜੇ ਆਸ਼ੀਰਵਾਦ ਦੇ ਰੂਪ ਦੇ ਵਿੱਚ ਜਿਹੜੇ ਪੈਸੇ ਦਿੱਤੇ ਹੁੰਦੇ ਹਨ, ਉਹ ਬੜੇ ਹੀ ਲੱਕੀ ਮੰਨੇ ਜਾਂਦੇ ਹਨ, ਬੜੇ ਹੀ ਸ਼ੁਭ ਮੰਨੇ ਜਾਂਦੇ ਹਨ। ਤੁਸੀਂ ਉਸ ਨੂੰ ਬੜੇ ਹੀ ਚੰਗੀ ਤਰ੍ਹਾਂ ਸੰਭਾਲ ਕੇ ਇੱਕ ਡੱਬੀ ਦੇ ਵਿੱਚ ਪਾ ਕੇ ਹਮੇਸ਼ਾ ਆਪਣੇ ਪਰਸ ਦੇ ਵਿੱਚ ਰੱਖੋ। ਇਹ ਜਿਹੜਾ ਟੋਟਕਾ ਹੈ, ਬੜਾ ਹੀ ਕਾਰਗਰ ਹੈ। ਇਹਦੇ ਨਾਲ ਦੇਖਣਾ ਕਿ ਤੁਹਾਡਾ ਪਰਸ ਖਾਲੀ ਕਦੇ ਨਹੀਂ ਹੋਵੇਗਾ। ਇਹਦੇ ਨਾਲ ਤੁਸੀਂ ਹਮੇਸ਼ਾ ਖੁਸ਼ ਰਹੋਗੇ। ਹੁਣ ਗੱਲ ਕਰਦੇ ਹਾਂ ਨੌਵੀਂ ਚੀਜ਼ ਦੀ। ਉਹ ਹੈ ਜੀ ਜਿਹੜੇ ਪਾਸੇ ਦੇ ਵਿੱਚ ਸਮਾਨ ਜਿਹੜਾ ਪੈਸੇ ਰੱਖਦੇ ਹੋ, ਉਹਨੂੰ ਰੱਖਣ ਦੇ ਵਿੱਚ ਗਲਤੀਆਂ ਕਰ ਦਿੰਦੇ ਹੋ, ਜਿਸ ਕਰਕੇ ਤੁਹਾਡੇ ਘਰ ਵਿੱਚ ਦੁੱਖ ਦਲਿੱਦਰ ਆਉਂਦਾ ਹੈ ਅਤੇ ਘਰ ਵਿੱਚ ਗਰੀਬੀ ਆਉਂਦੀ ਹੈ, ਪੈਸੇ ਦੀ ਕਮੀ ਹੁੰਦੀ ਹੈ, ਤਾਂ ਪੈਸਾ ਸਾਡਾ ਪਰਸ ਵਿੱਚ ਟਿਕਦਾ ਨਹੀਂ, ਪਰਸ ਸਾਡਾ ਖਾਲੀ ਰਹਿੰਦਾ ਹੈ। ਉਹ ਕਿਹੜੀਆਂ ਚੀਜ਼ਾਂ ਹਨ ਜੋ ਤੁਸੀਂ ਨਹੀਂ ਕਰਨੀਆਂ, ਤੇ ਇਹ ਤੁਸੀਂ ਸਾਰੇ ਧਿਆਨ ਦੇ ਨਾਲ ਜ਼ਰੂਰ ਸੁਣੋ। ਸਭ ਤੋਂ ਪਹਿਲੀ ਗਲਤੀ ਜੋ ਲੋਕ ਕਰ ਦਿੰਦੇ ਹਨ, ਆਪਣੇ ਪਰਸ ਦੇ ਵਿੱਚ ਜਿਹੜੇ ਨੋਟ ਹੁੰਦੇ ਹਨ, ਤੋੜ ਮੜੋੜ ਕੇ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਰੱਖ ਦਿੰਦੇ ਹਨ। ਇਹ ਸਭ ਤੋਂ ਵੱਡੀ ਘਰ ਦੀ ਗਰੀਬੀ ਦਾ ਕਾਰਨ ਹੈ। ਇਸ ਤਰ੍ਹਾਂ ਨੋਟਾਂ ਨੂੰ ਰੱਖਣ ਦੇ ਨਾਲ ਪਰਸ ਵਿੱਚ ਮਾਤਾ ਲਕਸ਼ਮੀ ਜੀ ਨਾਰਾਜ਼ ਹੁੰਦੀ ਹੈ, ਤੇ ਜੇਕਰ ਮਾਤਾ ਲਕਸ਼ਮੀ ਸਾਡੇ ਉੱਤੇ ਨਾਰਾਜ਼ ਹੋ ਗਈ ਤਾਂ ਸਾਡੇ ਘਰ ਵਿੱਚ ਪੈਸਾ ਨਹੀਂ ਆਵੇਗਾ। ਜਦੋਂ ਸਾਡੇ ਉੱਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁੰਦੀ ਹੈ, ਸਾਡੇ 'ਤੇ ਪ੍ਰਸੰਨ ਹੁੰਦੀ ਹੈ, ਤਾਂ ਉਸ ਵੇਲੇ ਸਾਡੀਆਂ ਝੋਲੀਆਂ ਵੀ ਘੱਟ ਪੈ ਜਾਂਦੀਆਂ ਹਨ, ਇੰਨਾ ਪੈਸਾ ਹੁੰਦਾ ਹੈ। ਇਸ ਕਰਕੇ ਧਿਆਨ ਰੱਖੋ ਕਿ ਆਪਣੇ ਪਰਸ ਦੇ ਵਿੱਚ ਕਦੇ ਵੀ ਪੈਸੇ ਨੂੰ ਤੋੜ ਮੜੋੜ ਕੇ ਨਾ ਰੱਖੋ। ਪੈਸੇ ਨੂੰ ਬੜੇ ਪਿਆਰ ਦੇ ਨਾਲ, ਬੜੀ ਇੱਜ਼ਤ ਦੇ ਨਾਲ ਸੰਭਾਲ ਕੇ ਰੱਖੋ। ਇਸ ਤੋਂ ਇਲਾਵਾ ਕਈ ਲੋਕ ਕੀ ਕਰਦੇ ਹਨ ਕਿ ਪਰਸ ਵਿੱਚ ਕੁਝ ਅਜਿਹੀਆਂ ਚੀਜ਼ਾਂ ਰੱਖਦੇ ਹਨ ਜੋ ਕਿ ਨਹੀਂ ਰੱਖਣੀਆਂ ਚਾਹੀਦੀਆਂ। ਲੇਡੀਜ਼ ਆਪਣੇ ਮੇਕਅਪ ਦਾ ਸਮਾਨ ਜਾਂ ਕੁਝ ਹੋਰ ਚੀਜ਼ਾਂ ਵੀ ਪਰਸ ਵਿੱਚ ਰੱਖ ਲੈਂਦੀਆਂ ਹਨ। ਇਹ ਸਾਡੀ ਗਰੀਬੀ ਦਾ ਕਾਰਨ ਹੁੰਦਾ ਹੈ।
ਜੇਕਰ ਤੁਸੀਂ ਉਹ ਸਮਾਨ ਜ਼ਰੂਰੀ ਹੈ, ਉਸ ਦੇ ਬਿਨਾਂ ਮਤਲਬ ਤੁਹਾਡਾ ਗੁਜ਼ਾਰਾ ਨਹੀਂ ਹੈ, ਤਾਂ ਉਸ ਨੂੰ ਤੁਸੀਂ ਜਿਹੜੀ ਆਪਣੀ ਜੇਬ ਪਰਸ ਹੁੰਦੀ ਹੈ, ਉਸ ਨੂੰ ਅਲੱਗ ਜਿਹੜੀ ਜੇਬ ਹੈ ਉਹਦੇ ਵਿੱਚ ਰੱਖੋ, ਪਰਸ ਵਿੱਚ ਮਿਕਸ ਕਰਕੇ ਨਾ ਰੱਖੋ। ਇਹ ਵੀ ਇੱਕ ਬਹੁਤ ਵੱਡੀ ਗਲਤੀ ਹੈ ਜੋ ਤੁਸੀਂ ਕਰਦੇ ਹੋ। ਇਸ ਤੋਂ ਬਾਅਦ ਜਦੋਂ ਤੁਸੀਂ ਜੋਬ ਤੋਂ ਜਾਂ ਵਪਾਰ ਕਰਦੇ ਹੋ ਜਾਂ ਵਾਪਸ ਘਰ ਨੂੰ ਆਉਂਦੇ ਹੋ, ਲੇਡੀਜ਼ ਜੈਂਟਸ ਜੋ ਵੀ ਹੈ, ਉਹ ਘਰ ਆ ਕੇ ਆਪਣਾ ਜਿਹੜਾ ਪਰਸ ਹੈ ਜੋ ਇੱਧਰ ਉੱਧਰ ਰੱਖ ਦਿੰਦੇ ਹਨ। ਇਹ ਵੀ ਤੁਹਾਡੇ ਦੁੱਖਾਂ ਦਾ, ਦਲਿੱਦਰ ਦਾ, ਗਰੀਬੀ ਦਾ ਵਿਸ਼ੇਸ਼ ਕਾਰਨ ਹੈ। ਆਪਣੇ ਪਰਸ ਨੂੰ ਜਦੋਂ ਵੀ ਤੁਸੀਂ ਬਾਹਰੋਂ ਆਉਂਦੇ ਹੋ, ਇੱਕ ਐਸੀ ਜਗ੍ਹਾ ਬਣਾਓ ਜਿਹੜੀ ਸਾਫ਼ ਜਗ੍ਹਾ ਹੋਵੇ, ਇੱਕਦਮ ਪਰਫੈਕਟ ਜਗ੍ਹਾ ਹੋਵੇ, ਜਿੱਥੇ ਲਿਆ ਕੇ ਤੁਸੀਂ ਆਪਣਾ ਪਰਸ ਰੱਖ ਸਕਦੇ ਹੋ। ਕਹਿਣ ਤੋਂ ਭਾਵ ਕਿ ਐਸੀਆਂ ਚੀਜ਼ਾਂ ਘਰ ਦੇ ਵਿੱਚ ਕਈ ਹੁੰਦੀਆਂ ਹਨ, ਜੂਠੀਆਂ ਜਾਂ ਨਕਾਰਾਤਮਕ ਜਗ੍ਹਾ, ਅਸੀਂ ਆਪਣਾ ਪਰਸ ਉਸ ਜਗ੍ਹਾ 'ਤੇ ਰੱਖ ਦਿੰਦੇ ਹਾਂ। ਪਰਸ ਨੂੰ ਹਮੇਸ਼ਾ ਸਾਫ਼ ਸੁਥਰੀ ਜਗ੍ਹਾ 'ਤੇ ਰੱਖਣਾ ਹੈ, ਜਿੱਥੇ ਆਪਣਾ ਪਰਸ ਰੱਖੋ। ਬਸ ਛੋਟੀਆਂ ਛੋਟੀਆਂ ਅਜਿਹੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ, ਤੁਸੀਂ ਆਪਣੀ ਲਾਈਫ ਵਿੱਚ ਖੁਸ਼ ਰਹੋਗੇ, ਜ਼ਿੰਦਗੀ ਨੂੰ ਸਫਲ ਬਣਾ ਸਕਦੇ ਹੋ, ਆਪਣੇ ਪਰਸ ਵਿੱਚ ਖੁਸ਼ੀਆਂ, ਬਰਕਤਾਂ, ਪੈਸਾ ਲਿਆ ਸਕਦੇ ਹੋ, ਪੈਸੇ ਦੀ ਕਮੀ ਨੂੰ ਦੂਰ ਕਰ ਸਕਦੇ ਹੋ। ਤੇ ਸਾਧ ਸੰਗਤ ਜੀ, ਆਸ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।